ਨੇ 24 ਘੰਟਿਆਂ ਦੇ ਅੰਦਰ ਹੀ ਗ੍ਰਨੇਡ ਹਮਲੇ ਦਾ ਮਾਮਲਾ ਜਿਹੜਾ ਹੈ ਸੁਲਝਾ ਲਿਆ। ਦੱਸਦੇ ਕਿ ਮੁੱਖ ਦੋਸ਼ੀ ਗੁਰਸਿਦਕ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ। ਹਮਲਾਵਰਾਂ ਦੇ ਪਾਕਿਸਤਾਨ ਅਤੇ ਦੱਸਦੇ ਕਿ ਆਈਐਸਆਈ ਦੇ ਨਾਲ ਸੰਬੰਧਾਂ ਦੀ ਜਾਂਚ ਕੀਤੀ ਜਾ ਰਹੀ ਹੈ। ਐਸਐਚਓ ਛੇਹਰਟਾ ਨੂੰ ਅਪਰਾਧ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਬਾਰੇ ਭਰੋਸੇਯੋਗ ਜਾਣਕਾਰੀ ਮਿਲੀ, ਜਿਸ ਤੋਂ ਬਾਅਦ ਕਿ ਇਸ ਦੇ ਮਾਲਕ ਵਰਿੰਦਰ ਪੁੱਤਰ ਨਿਰਮਲ ਸਿੰਘ ਵਾਸੀ ਰਾਜਾਸਾਂਸੀ ਤੋਂ ਪੁੱਛਗਿੱਛ ਕੀਤੀ ਗਈ। ਇਸ ਤੋਂ ਬਾਅਦ ਦੋਸ਼ੀ ਦਾ ਨਾਮ ਸਾਹਮਣੇ ਆਇਆ। ਸਵੇਰੇ ਮੁਲਜ਼ਮਾਂ ਦੇ ਬਾਰੇ ਖਾਸ ਜਾਣਕਾਰੀ ਮਿਲੀ ਕਿ ਉਹ ਰਾਜਾਸਾਂਸੀ ਦੇ ਇਲਾਕੇ ਦੇ ਵਿੱਚ ਘੁੰਮ ਰਹੇ ਹਨ ਅਤੇ ਉਹਨਾਂ ਨੂੰ ਫੜਨ ਦੇ ਲਈ ਸੀਆਈਏ ਅਤੇ ਐਸਐਚਓ ਛੇਹਰਟਾ ਦੀਆਂ ਪੁਲਿਸ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਟੀਮਾਂ ਬਣਾਈਆਂ ਗਈਆਂ। ਜਦੋਂ ਐਸਐਚਓ ਛੇਹਰਟਾ ਨੇ ਮੁਲਜ਼ਮਾਂ ਦੇ ਮੋਟਰਸਾਈਕਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣਾ ਮੋਟਰਸਾਈਕਲ ਛੱਡ ਦਿੱਤਾ ਅਤੇ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਕਾਂਸਟੇਬਲ ਗੁਰਪ੍ਰੀਤ ਸਿੰਘ ਦੇ ਖੱਬੇ ਹੱਥ ਦੇ ਵਿੱਚ ਜਾ ਕੇ ਲੱਗੀ ਹੈ ਤੇ ਇੱਕ ਗੋਲੀ ਇੰਸਪੈਕਟਰ ਅਮਲੋਕ ਸਿੰਘ ਦੀ ਪੱਗ ਦੇ ਵਿੱਚ ਲੱਗੀ ਹੈ ਤੇ ਇੱਕ ਗੋਲੀ ਪੁਲਿਸ ਦੀ ਗੱਡੀ 'ਚ ਲੱਗੀ ਹੈ। ਇੰਸਪੈਕਟਰ ਵਿਨੋਦ ਕੁਮਾਰ ਨੇ ਸਵੈ ਰੱਖਿਆ ਦੇ ਵਿੱਚ ਆਪਣੀ ਪਿਸਤੌਲ ਤੋਂ ਗੋਲੀ ਚਲਾਈ, ਜਿਸ ਦੇ ਨਾਲ ਦੋਸ਼ੀ ਗੁਰਸਿਦਕ ਜ਼ਖਮੀ ਹੋ ਗਿਆ। ਇੱਕ ਹੋਰ ਦੋਸ਼ੀ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਦੱਸਦੇ ਕਿ ਐਸਸੀ ਗੁਰਪ੍ਰੀਤ ਸਿੰਘ ਅਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਗੁਰਸਿਦਕ ਦੀ ਸੱਟਾਂ ਦੇ ਕਰਕੇ ਮੌਤ ਹੋ ਗਈ ਹੈ ਤੇ ਪੰਜਾਬ ਪੁਲਿਸ ਨੇ 24 ਘੰਟਿਆਂ ਦੇ ਵਿੱਚ ਇਸ ਗ੍ਰਨੇਡ ਮਾਮਲੇ ਨੂੰ ਸੁਲਝਾ ਲਿਆ ਹੈ। ਦੱਸਦੇ ਕਿ ਮੁੱਠਭੇੜ ਦੇ ਦੌਰਾਨ ਗੁਰਸਿਦਕ ਨਾਮ ਦਾ ਬਦਮਾਸ਼ ਜਿਹੜਾ ਹੈ ਉਸ ਨੂੰ ਢੇਰ ਕੀਤਾ ਗਿਆ। ਮੰਦਰ ਤੇ ਗ੍ਰਨੇਡ ਸੁੱਟਣ ਵਾਲੇ ਦਾ ਐਨਕਾਊਂਟਰ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਵਿੱਚ ਇਸ ਨੂੰ ਸੁਲਝਾਇਆ ਗਿਆ। ਮੁੱਠਭੇੜ ਦੇ ਦੌਰਾਨ ਗੁਰਸਿਦਕ ਨਾਮ ਦਾ ਬਦਮਾਸ਼ ਢੇਰ ਹੋਇਆ ਹੈ। ਠਾਕੁਰ ਦੇ ਦੁਆਰਾ ਮੰਦਿਰ ਦੇ ਨੇੜੇ ਧਮਾਕਾ ਹੋਇਆ ਸੀ ਤੇ ਪੰਜਾਬ ਪੁਲਿਸ ਦੇ ਵੱਲੋਂ ਹੁਣ 24 ਘੰਟਿਆਂ ਦੇ ਵਿੱਚ ਹੀ ਇਸ ਗ੍ਰੇਨੇਡ ਹਮਲੇ ਦਾ ਮਾਮਲਾ ਜਿਹੜਾ ਹੈ ਇਸ ਨੂੰ ਸੁਲਝਾ ਲਿਆ ਗਿਆ ਹੈ। ਇਸੇ ਤੇ ਸਾਡੇ ਸਹਿਯੋਗੀ ਜਗਜੀਤ ਸਿੰਘ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। 24 ਘੰਟਿਆਂ ਦੇ ਵਿੱਚ ਮਹਿਜ਼ ਇਸ ਹਮਲੇ ਨੂੰ ਸੁਲਝਾਇਆ ਗਿਆ, ਇਸ ਮਾਮਲੇ ਨੂੰ ਸੁਲਝਾਇਆ ਗਿਆ। ਜਗਜੀਤ, ਕਿੰਨੀ ਵੱਡੀ ਸਫਲਤਾ ਤੁਸੀਂ ਇਸ ਨੂੰ ਦੇਖਦੇ ਹੋ?
ਬਿਲਕੁਲ ਅੰਜਲੀ, ਦੇਖੋ ਅੱਜ ਗੱਲ ਕਰੀਏ ਤੇ ਪੰਜਾਬ ਪੁਲਿਸ ਨੇ ਬੜੀ ਵੱਡੀ ਸਫਲਤਾ ਹਾਸਲ ਕੀਤੀ ਆ, ਕਿਉਂਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਛੇਹਰਟਾ ਖੰਡ ਵਾਲੇ ਦੇ ਕੋਲ ਠਾਕੁਰ ਦੁਆਰੇ ਵਿੱਚ ਇਹਨਾਂ ਆਰੋਪੀਆਂ ਵੱਲੋਂ ਇੱਕ ਗ੍ਰਨੇਡ ਹਮਲਾ ਕੀਤਾ ਗਿਆ ਸੀ। ਉਸ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਇਹਨਾਂ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਅੱਜ ਜੇ ਗੱਲ ਕਰੀਏ ਤਾਂ ਅੱਜ ਤੜਕਸਾਰ ਹੀ ਇਹਨਾਂ ਆਰੋਪੀਆਂ ਨੂੰ ਪੁਲਿਸ ਵੱਲੋਂ ਜਿਹੜਾ ਵਾ ਉਹ ਇੱਕ ਜਗ੍ਹਾ ਦੇ ਉੱਤੇ, ਜਿਸ ਦੇ ਤਰੀਕੇ ਨਾਲ ਇਹ ਅੰਮ੍ਰਿਤਸਰ ਦੇ ਗੱਲ ਕਰੀਏ ਤੇ ਰਾਜਸਥਾਨੀ ਏਰੀਏ ਦੇ ਵਿੱਚ ਜਿਹੜਾ ਬਲਸਕੰਦਰ ਪਿੰਡ ਹੈ ਉਹਦੇ ਲਾਗੇ ਇਹਨਾਂ ਨੂੰ ਦੇਖਿਆ ਗਿਆ ਤੇ ਉਸ ਤੋਂ ਬਾਅਦ 'ਚ ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਵੱਲੋਂ ਆਪਣਾ ਬਾਈਕ ਲੈ ਕੇ ਭੱਜਣ ਦੀ ਕੋਸ਼ਿਸ਼ ਕਰਨ ਦੇ ਵਿੱਚ ਬਾਈਕ ਸੁੱਟ ਕੇ ਭੱਜਦੇ ਸਵਾਰ ਹੋਏ, ਪਰ ਪੁਲਿਸ ਵੱਲੋਂ ਜਦੋਂ ਇਹਨਾਂ ਨੂੰ ਰੋਕਣਾ ਚਾਹਿਆ ਤੇ ਪਰ ਇਹਨਾਂ ਨੂੰ ਵੱਲੋਂ ਅਗਲੇਰੀ ਕਾਰਵਾਈ ਕਰਦੇ ਹੋਏ ਫਾਇਰਿੰਗ ਕਰ ਦਿੱਤੀ ਤੇ ਫਿਰ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ, ਜਿਹਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਪੁਲਿਸ ਦੇ ਜੋ ਮੁਲਾਜ਼ਮ ਜਿਹੜੇ ਨੇ, ਇੱਕ ਜਿਹੜੇ ਇਹ ਹੌਲਦਾਰ ਹੈਗੇ ਨੇ, ਉਹਨਾਂ ਦੇ ਹੱਥ 'ਚ ਗੋਲੀ ਲੱਗੀ ਆ, ਇੱਕ ਮੁਲਾਜ਼ਮ ਦੇ ਹੋਰ ਗੋਲੀ ਲੱਗੀ ਆ ਤੇ ਇੱਕ ਪੁਲਿਸ ਵਾਲੇ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਪੱਗ 'ਚ ਗੋਲੀ ਲੱਗੀ ਸੀਗੀ। ਤੇ ਪਰ ਪੁਲਿਸ ਵੱਲੋਂ ਵੀ ਜਿਹੜਾ ਜਵਾਬੀ ਫਾਇਰਿੰਗ ਕਰਦਿਆਂ ਹੋਇਆਂ ਜਿਹੜਾ ਵਾ ਇੱਕ ਦੇ ਜਿਹੜੇ ਆਰੋਪੀ ਸੀਗੇ, ਇੱਕ ਦੀ ਲੱਤ 'ਚ ਗੋਲੀ ਲੱਗੀ ਆ ਤੇ ਇੱਕ ਜਿਹੜਾ ਵਾ ਮੌਕੇ ਤੇ ਜਿਹੜਾ ਢੇਰ ਹੋ ਗਿਆ। ਅਤੇ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਕਿ ਜਿਹੜੇ ਵੱਡੇ ਗੈਂਗਸਟਰ ਸੀਗੇ, ਵੱਡੇ ਕਿਤੇ ਨਾ ਕਿਤੇ ਆਰੋਪੀ ਸੀਗੇ, ਉਹਨਾਂ ਨੂੰ ਅੱਜ ਪੁਲਿਸ ਨੇ ਜਿਹੜਾ ਦਬੋਚਿਆ ਵਾ ਅਤੇ ਪੁਲਿਸ ਨੂੰ ਜਿਹੜੀ ਵੱਡੀ ਕਾਰਵਾਈ ਜਿਹੜੀ ਕਰਦਿਆਂ ਹੋਇਆ ਵੱਡੀ ਕਾਮਯਾਬੀ ਮਿਲੀ ਆ। ਜੀ ਅੰਜਲੀ।
ਜਗਜੀਤ, ਪਾਕਿਸਤਾਨ ਦੇ ਆਈਐਸਆਈ ਦੇ ਨਾਲ ਸੰਬੰਧਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਕਿ ਇਸ ਦੀ ਕਨਫਰਮੇਸ਼ਨ ਹੋਈ ਹੈ ਜਾਂ ਫਿਰ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦੇ ਕਿਸ ਕਿਸ ਜਿਹੜੇ ਸੰਗਠਨ ਨੇ ਉਸ ਦੇ ਨਾਲ ਲਿੰਕ ਬਣੇ ਹੋਏ ਸੀ?
ਬਿਲਕੁਲ ਦੇਖੋ ਅੰਜਲੀ, ਜਿਸ ਤਰੀਕੇ ਨਾਲ ਪੁਲਿਸ ਦੇ ਉੱਚ ਅਧਿਕਾਰੀ ਵੀ ਉੱਥੇ ਪਹੁੰਚੇ ਨੇ, ਉਹਨਾਂ ਵੱਲੋਂ ਇਹ ਗੱਲ ਕੀਤੀ ਗਈ ਆ ਕਿ ਅਜੇ ਤੱਕ ਇਸ ਚੀਜ਼ ਦਾ ਬਿਲਕੁਲ ਖੁਲਾਸਾ ਨਹੀਂ ਹੋਇਆ, ਪਰ ਇਹਨਾਂ ਦੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਲਿੰਕ ਜ਼ਰੂਰ ਹੈਗੇ ਸੀ। ਇਹ ਜਿਹੜਾ ਜੋ ਵੀ ਗ੍ਰਨੇਡ ਸੀਗੇ, ਜੋ ਵੀ ਇਹ ਆਪਣਾ ਵੈਪਨ ਸੀਗੇ, ਕਿਤੇ ਨਾ ਕਿਤੇ ਉੱਥੋਂ ਹੀ ਬਾਹਰੋਂ ਦੂਜੇ ਗੁਆਂਢੀ ਮੁਲਕ ਤੋਂ ਜਿਹੜਾ ਲੈ ਕੇ ਆ ਰਹੇ ਸੀਗੇ। ਜਿਸ ਤਰੀਕੇ ਨਾਲ ਉੱਥੋਂ ਲਿਆ ਕੇ ਹੀ ਜਿਹੜਾ ਇੱਥੇ ਇਸਤੇਮਾਲ ਕੀਤਾ ਜਾ ਰਿਹਾ ਸੀ, ਜਿਸ ਤਰੀਕੇ ਨਾਲ ਜੋ ਇਹਨਾਂ ਦੇ ਮੇਨ ਸਰਗਨਾ ਸੀਗੇ ਉਹਨਾਂ ਦੇ ਕਹਿਣ ਦੇ ਉੱਤੇ ਅਗਾਂਹ ਕਿਤੇ ਨਾ ਕਿਤੇ ਜਿਹੜੇ ਇਹੋ ਜਿਹੇ ਹਮਲੇ ਕੀਤੇ ਜਾ ਰਹੇ ਸੀ, ਗ੍ਰਨੇਡ ਜਿਹੜਾ ਜਿਸ ਤਰੀਕੇ ਨਾਲ ਸੁੱਟਿਆ ਗਿਆ ਸੀ। ਪਰ ਇਸ ਚੀਜ਼ ਦਾ ਹਾਲੇ ਕੋਈ ਖੁਲਾਸਾ ਨਹੀਂ ਹੋਇਆ ਕਿ ਤੇ ਬਾਕੀ ਹੁਣ ਜਿਹੜੀ ਗੱਲ ਹੈ ਕਿ ਇਹਨਾਂ ਨੇ ਵੱਲੋਂ ਕਲੀਅਰ ਹੋ ਗਿਆ ਕਿ ਇਹ ਉਹ ਦੋਸ਼ੀ ਸੀਗੇ ਜਿਨ੍ਹਾਂ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਸੀਗੀ, ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਪਹਿਲਾਂ ਪੁਲਿਸ ਉੱਪਰ ਫਾਇਰਿੰਗ ਕਰ ਦਿੱਤੀ ਗਈ ਸੀਗੀ।
ਜਗਜੀਤ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਇੱਕ ਦੋਸ਼ੀ ਜਿਹੜਾ ਹੈ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ, ਕਿ ਜਿਹੜੇ ਮੁਲਜ਼ਮ ਫੜੇ ਗਏ ਨੇ ਤੇ ਇੱਕ ਜਿਹੜਾ ਫਰਾਰ ਹੋਇਆ, ਇਸ ਤੋਂ ਇਲਾਵਾ ਵੀ ਕੋਈ ਮੁਲਜ਼ਮ ਹੈ ਇਸ ਦੇ ਵਿੱਚ ਸੰਲਿਪਤ ਨੇ?
ਬਿਲਕੁਲ ਦੇਖੋ ਅੰਜਲੀ, ਪਿਛਲੇ ਦਿਨੀ ਜਿਹੜੀ ਇਹਦੀ ਜਾਂਚ ਚੱਲ ਰਹੀ ਸੀ, ਉਹਦੇ ਵਿੱਚ ਕਾਫੀ ਪੁਲਿਸ ਨੇ ਕਾਫੀ ਬੰਦਿਆਂ ਨੂੰ ਜਿਹੜਾ ਕੀਤਾ ਸੀਗਾ, ਉਹਨਾਂ ਦੇ ਵਿੱਚ ਪੁੱਛ ਕੇ ਜਾਂਚ ਕੀਤੀ ਸੀਗੀ, ਪੁੱਛਗਿੱਛ ਕੀਤੀ ਸੀਗੀ, ਕਿਉਂਕਿ ਪੁਲਿਸ ਵੱਲੋਂ ਜਿਹੜਾ ਡੈਂਪ ਚੱਕਿਆ ਜਾਂਦਾ ਵਾ, ਡੈਂਪ ਨਾਲ ਹੀ ਜਿਹੜੀ ਉਸ ਵੇਲੇ ਤੇ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਉੱਤੋਂ ਹੀ ਜਿਹੜੇ ਇਹ ਦੋਸ਼ੀ ਜਿਹੜੇ ਫੜੇ ਜਾਂਦੇ ਨੇ, ਕਿਉਂਕਿ ਉਸ ਸਮੇਂ ਤੇ ਜਿਹੜੇ ਡੈਂਪ ਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੁੰਦੇ ਨੇ, ਕਿਹੜੇ ਕਿਹੜੇ ਰਾਤ ਫੋਨ ਯੂਜ਼ ਕਰਦੇ ਨੇ, ਉਸ ਸਮੇਂ ਤੇ ਜਿਹੜੀ ਹੁੰਦੀ ਹੈ ਕਵਰ। ਪਰ ਜੇ ਅੱਜ ਗੱਲ ਕਰੀਏ ਤੇ ਮੇਨ ਦੋਸ਼ੀ ਦੋ ਸੀਗੇ ਜਿਹੜੇ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਜਿਹੜਾ ਪੁਲਿਸ ਨੇ ਮਾਰ ਮੁਕਾਇਆ ਤੇ ਦੂਜਾ ਦੋਸ਼ੀ ਜਿਹੜਾ ਭੱਜਣ 'ਚ ਜਿਹੜਾ ਕਾਮਯਾਬ ਹੋ ਗਿਆ। ਬਾਕੀ ਹਲੇ ਇਸ ਚੀਜ਼ ਦੀ ਪੂਰੀ ਜਾਂਚ ਕਲੀਅਰ ਨਹੀਂ ਹੋਈ ਕਿ ਬਾਕੀ ਟੋਟਲ ਕਿੰਨੇ ਦੋਸ਼ੀ ਨੇ, ਹਲੇ ਇਸ ਚੀਜ਼ ਦੀ ਜਾਂਚ ਚੱਲ ਰਹੀ ਹੈ। ਜੀ ਅੰਜਲੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜਗਜੀਤ ਤਮਾਮ ਜਾਣਕਾਰੀ ਦੇ ਲਈ। ਤੇ ਮੰਦਰ ਤੇ ਗ੍ਰੇਨੇਡ ਸੁੱਟਣ ਵਾਲੇ ਐਨਕਾਊਂਟਰ ਮਾਮਲੇ ਨੂੰ ਲੈ ਕੇ ਦੱਸਦੇ ਕਿ ਇੱਕ ਵੱਡੀ ਸਫਲਤਾ ਪੁਲਿਸ ਦੇ ਹੱਥ ਲੱਗੀ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਮਹਿਜ਼ 24 ਘੰਟਿਆਂ ਦੇ ਵਿੱਚ ਹੀ ਸੁਲਝਾ ਲਿਆ ਗਿਆ ਹੈ।
देखिए, 15 मार्च को हमारे छेहरटा एरिया में खंडवाला में ठाकर द्वार मंदिर पे ऊपर एक धमाका हुआ था, जिसमें हमने केस रजिस्टर करके और बड़े प्रोफेशनल तरीके से स्पेशल टीम्स लगाई थी और हमारी टीम्स ने दिन रात मेहनत करके केस को पहले ट्रेस किया और आइडेंटिफाई हुए जो दो मुलजम है। और जब उनका पीछा हम कर रहे थे तो यहाँ जहाँ हम बल पिंड के ये एयरपोर्ट के पास इस गांव में लिंक रोड पे खड़े हैं, यहाँ जब उनको इशारा किया गया, पुलिस पार्टी हमारी सीआईए और छेहरटा पुलिस स्टेशन की थी, और उन्होंने आगे से फायर किया पुलिस पार्टी के ऊपर। 5 राउंड फायर हुए पुलिस पार्टी के ऊपर, जो कि एक राउंड हेड कांस्टेबल गुरप्रीत सिंह की लेफ्ट आर्म में लगा और अमोलक सिंह इंस्पेक्टर की पगड़ी में। गुरप्रीत के इंजर्ड हुआ और अपनी सेल्फ डिफेंस में इंस्पेक्टर विनोद कुमार और अमोलक ने दोनों ने फायर किए अपने सर्विस पिस्टल से। उसमें ये भी इंजर्ड हुआ गुरसिदक एलियस सिद्दकी जो है बल गांव का रहने वाला अमृतसर का। और हमारे कांस्टेबल, हेड कांस्टेबल और ये जो अक्यूज्ड है इनको सिविल हॉस्पिटल मूव किया गया। और मैं इस पे सारी टीम को मुबारकबाद देता हूं और ये बड़ा सराहनीय काम किया है। हमारे माननीय मुख्यमंत्री जी और माननीय डीजी साहब की तरफ से भी मुझे कन्वे किया गया है कि मैं इस टीम को उनकी तरफ से दिली मुबारकबाद दूं। और जो लड़का हमारा इंजर्ड हुआ है उसका हाल पूछने अभी मैं जा रहा हूं। मैं ये इस पे यही बात कहना चाहता हूं कि इतने कम समय में बड़ा प्रोफेशनल तरीके से ये ट्रेस हुआ। और ये जैसे मैंने उस दिन बोला था कि आईएसआई और जो क्रॉस बॉर्डर लोग बैठे हैं जो डिस्टर्ब करना चाहते हैं पीस और कम्युनल हार्मनी पंजाब में, उनको ये अपने मंसूबों में कामयाब नहीं होने दिया जाएगा। और पूरी तरह से सक्षम है पंजाब पुलिस और कमिश्नरेट पुलिस अमृतसर, और पहले भी सारे केस ट्रेस हुए हैं। और इसके साथ भी ये बड़ा क्लियर मैसेज क्रिमिनल्स को जाता है कि पुलिस कितनी सक्षम और प्रोफेशनल वे में काम कर रही है।
सर, इनमें से एक बंदा भी मारा गया जो।
हाँ जी, गुरसिदक एलियस सिद्दकी है, बाल गांव का रहने वाला है। उसकी जब हॉस्पिटल में जाके डेथ हुई है तो उसका जो फॉर्मेलिटीज हैं वो सारी।